ਉਧਰੋਂ ਪੰਜਾਬ ਦੇ ਵਿੱਚ ਵੱਧ ਰਹੇ ਨਸ਼ਿਆਂ ਨੂੰ ਰੋਕਣ ਦੇ ਲਈ ਲਗਾਤਾਰ ਹੀ ਪੰਜਾਬ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਗਈ ਹੈ। ਤਾਂ ਦੱਸ ਕਿ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਰੋਕਣ ਦੇ ਲਈ ਲਗਾਤਾਰ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਕਿ ਅਹਿਮ ਉਪਰਾਲਾ ਕੀਤਾ ਗਿਆ। ਤਾਂ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਨਸ਼ਾ ਵੇਚਣ ਵਾਲੇ ਵਿਅਕਤੀਆਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਨਸ਼ੇ ਦੀਆਂ ਵੱਡੀਆਂ ਖੇਪਾਂ ਵੀ ਬਰਾਮਦ ਕੀਤੀਆਂ ਜਾ ਰਹੀਆਂ ਨੇ। ਤਾਂ ਉੱਥੇ ਹੁਣ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਕੈਂਪ ਵੀ ਲਗਾਏ ਜਾ ਰਹੇ ਨੇ, ਜਿਸ ਦੇ ਚੱਲਦੇ ਅੰਮ੍ਰਿਤਸਰ ਦੇ ਡੀਏਵੀ ਕਾਲਜ ਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਮਾੜੇ ਪ੍ਰਭਾਵ ਸੰਬੰਧੀ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸੱਤ ਸੌ ਦੇ ਕਰੀਬ ਵਿਦਿਆਰਥੀਆਂ ਨੇ ਭਾਗ ਲਿੱਤਾ ਹੈ ਤੇ ਪੁਲਿਸ ਦੇ ਵੱਲੋਂ ਇਹਨਾਂ ਵਿਅਕਤੀਆਂ ਨੂੰ ਨਸ਼ੇ ਦੇ ਮਾੜੇ ਪ੍ਰਭਾਵਾਂ ਪ੍ਰਤੀ ਜਾਣਕਾਰੀ ਦਿੱਤੀ ਗਈ ਹੈ। ਤਾਂ ਦੱਸ ਕਿ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਕਿਹਾ ਕਿ ਅੱਜ ਉਹਨਾਂ ਵੱਲੋਂ ਬੱਚਿਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਪ੍ਰਤੀ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਦੱਸਿਆ ਕਿ ਕੋਈ ਨਸ਼ਾ ਕਰਦਾ ਹੈ ਤਾਂ ਉਸ ਨੂੰ ਰੋਕੋ ਤੇ ਕਿਸ ਤਰ੍ਹਾਂ ਰੋਕਣਾ ਹੈ, ਉਹ ਸਭ ਕੁਝ ਅੱਜ ਦੇ ਸੈਮੀਨਾਰ ਦੇ ਵਿੱਚ ਦੱਸਿਆ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇੱਕ ਡਰੱਗ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਨਾਲ ਲੈ ਕੇ ਨਸ਼ਿਆਂ ਵਿਰੁੱਧ ਸੈਮੀਨਾਰ ਕਰਵਾਏ ਜਾ ਰਹੇ ਨੇ। ਤੇ ਅੱਗੇ ਬੋਲਦੇ ਉਹਨਾਂ ਕਿਹਾ ਕਿ ਐਸਜੀਪੀਸੀ ਦੇ ਵੱਲੋਂ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰਨ ਵਾਲੀ ਲੜਕੀ ਦੇ ਖਿਲਾਫ ਦਰਖਾਸਤ ਦਿੱਤੀ ਗਈ ਸੀ ਤੇ ਉਸ ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਜਿਹੜੀ ਅਵੇਅਰਨੈਸ ਕੈਂਪੇਨ ਦੇ ਤਹਿਤ ਅੱਜ ਇਹ ਸਾਡਾ ਪੰਜਵੇਂ ਦਿਨ ਦਾ ਜਿਹੜਾ ਪ੍ਰੋਗਰਾਮ ਆ, ਇੱਥੇ ਡੀਏਵੀ ਪਬਲਿਕ ਸਕੂਲ ਦੇ ਵਿੱਚ ਹੋਇਆ। ਇੱਥੇ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਣ ਲਈ ਇੱਕ ਅਵੇਅਰਨੈਸ ਦੀ ਜਿਹੜੀ ਆ ਉਹ ਸੋਸ਼ਲ ਵਰਕਰ ਨੇ ਸਾਡੇ, ਡਾਕਟਰ ਸਾਹਿਬ ਨੇ, ਸਾਈਕੈਟ੍ਰਿਸਟ ਨੇ ਤੇ ਹੋਰ ਜਿਹੜੇ ਪਤਵੰਤੇ ਹੈਗੇ ਨੇ, ਜਿਨ੍ਹਾਂ ਨੇ ਲਾਈਫ ਜਿਉਈ ਆ ਤੇ ਜਿਹਨਾਂ ਨੂੰ ਲਾਈਫ ਦਾ ਤਜਰਬਾ, ਉਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਨਸ਼ਿਆਂ ਤੋਂ ਦੂਰ ਰਹਿਣ।
ਸਰ, ਕਿੰਨੇ ਕੁ ਬੱਚਿਆਂ ਨੇ ਹਿੱਸਾ ਲਿੱਤਾ ਹੈ ਪ੍ਰੋਗਰਾਮ 'ਚ?
ਇਹਦੇ ਕਰੀਬ ਸੱਤ ਸੌ ਸਾਢੇ ਸੱਤ ਸੌ ਬੱਚਾ ਜਿਹੜਾ ਉਹ ਪਾਰਟੀਸਪੇਟ ਕੀਤਾ। ਇਹ ਬੱਚੇ ਮੈਸੇਜ ਲੈ ਕੇ ਜਾਣਗੇ ਵੀ ਇਹ ਨਸ਼ੇ ਆ ਜਿਹੜੇ ਨਹੀਂ ਕਰਨੇ, ਇਹ ਇਹ ਆਪਣੇ ਆਪ ਨੂੰ ਬਚਾਉਣਗੇ ਤੇ ਜਿਹੜੇ ਕੋਈ ਹੋਰ ਵਿਕਟਮਸ ਹੋਣਗੇ ਉਹਨਾਂ ਨੂੰ ਹੈਲਪ ਕਰਨਗੇ। ਅਸੀਂ ਡਰੱਗ ਹੈਲਪਲਾਈਨ ਨੰਬਰ ਸ਼ੁਰੂ ਕੀਤਾ, ਉਹਦੇ ਤਹਿਤ ਕੋਈ ਵੀ ਨਸ਼ਿਆਂ ਬਾਰੇ ਜਾਣਕਾਰੀ ਸਾਨੂੰ ਮਿਲੂਗੀ, ਅਸੀਂ ਉਹਨਾਂ ਦੇ ਉਹਨਾਂ ਦੇ ਉਹਨਾਂ ਨੂੰ ਰਿਕਵਰੀਆਂ ਕਰਾਂਗੇ, ਉਹਨਾਂ ਨੂੰ ਫੜਾਂਗੇ ਤੇ ਜਿਹੜੇ ਠੀਕ ਹੋਣ ਵਾਲੇ ਆ ਉਹਨਾਂ ਦਾ ਅਸੀਂ ਇਲਾਜ ਕਰਾਉਣ ਲਈ ਵਚਨਬੱਧ ਹਾਂ ਤੇ ਇੱਦਾਂ ਇਹ ਜਿਹੜੇ ਸਾਡੇ ਸੈਮੀਨਾਰ ਚੱਲਦੇ ਰਹਿਣਗੇ।
ਸਰ, ਉਪਰਾਲਾ ਸਾਰੇ ਪੰਜਾਬ 'ਚ ਹੋ ਰਿਹਾ?
ਹਾਂਜੀ, ਓਵਰਆਲ ਸਾਰੇ ਪੰਜਾਬ 'ਚ ਮਾਨਯੋਗ ਡੀਜੀਪੀ, ਮਾਨਯੋਗ ਸੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਹੋ ਰਿਹਾ ਤੇ ਇੱਥੇ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਕਮਿਸ਼ਨਰ ਪੁਲਿਸ ਦੇ ਤੇ ਸਾਡੇ ਜਿਹੜੇ ਸਾਰੇ ਆਫੀਸਰਸ ਤੇ ਸਾਥੀਆਂ ਵੱਲੋਂ, ਬਾਕੀ ਸਾਰੇ ਫਿੱਕੀ ਫਲੋ ਤੇ ਹੋਰ ਜਿਹੜੇ ਹੈਗੇ ਨੇ ਮੋਹਤਬਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ।
ਠੀਕ।
ਕਮਿਸ਼ਨਰ ਸਾਹਿਬ, ਇੱਕ ਲੜਕੀ ਦੀ ਵੀਡੀਓ ਵਾਇਰਲ ਹੋਈ ਸੀ ਯੋਗਾ ਕਰਨ ਦੀ, ਉਸ ਮਾਮਲੇ ਵਿੱਚ ਕੀ ਅਪਡੇਟ ਹੈ?
ਉਹ ਉਹ ਐਸਜੀਪੀਸੀ ਨੇ ਕੰਪਲੇਂਟ ਦਿੱਤੀ ਸੀ, ਉਹ ਸਾਡੇ ਕੋਲ ਉਹਨਾਂ ਨੇ ਪਰਚਾ ਦਰਜ ਕਰਾਇਆ ਸੀ, ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜੇ ਉਹਨੇ ਧਾਰਮਿਕ ਭਾਵਾਂ ਨੂੰ ਠੇਸ ਪਹੁੰਚਾਉਣ ਦੀ ਨੀਅਤ ਨਾਲ ਕੁਛ ਕੀਤਾ ਹੋਇਆ ਤਾਂ ਅਜਿਹੀ ਕਾਰਵਾਈ ਹੋਵੇਗੀ। ਜੇ ਉਹਦਾ ਅਜਿਹਾ ਕੋਈ ਮਨਸ਼ਾ ਨਾ ਹੋਇਆ ਤਾਂ ਜੋ ਵੀ ਕਾਨੂੰਨ ਮੁਤਾਬਕ ਬਣਦੀ ਹੈ ਉਸੇ ਕਾਰਵਾਈ।
ਸਰ, ਇੱਕ ਪੰਜਾਬ 'ਚ ਬੀਜੇਪੀ ਆਗੂਆਂ ਨੂੰ ਧਮਕੀ ਮਿਲੀ ਆ ਮਾਰਨ ਦੀ।
ਅੰਮ੍ਰਿਤਸਰ ਦੇ ਸ਼ੇਖ
ਅਗਲੀ ਸਾਰਿਆਂ ਨੂੰ ਪ੍ਰੋਪਰ ਪ੍ਰੋਟੈਕਸ਼ਨ ਦੇਵੇਗੀ। ਅਜਿਹੀਆਂ ਕੋਈ ਧਮਕੀਆਂ ਦਾ, ਗੈਂਗਸਟਰ ਦਾ ਰਾਜਾ ਨਹੀਂ ਰਹਿਣ ਦਿੱਤਾ ਜਾਵੇਗਾ।
ਬੀਤੀ ਰਾਤ ਸ਼ੇਖ ਮੱਲੀ ਨੂੰ ਫੋਨ ਕਾਲ ਆਈ ਸੀ ਕਿ ਉਹਨੂੰ ਮਾਰ ਦਿੱਤਾ ਜਾਏਗਾ। ਬੀਜੇਪੀ ਦਾ ਸ਼ੇਖ ਮੱਲੀ ਜਿਹੜੇ ਹੈਗੇ ਆ ਆਗੂ, ਉਹਨਾਂ ਨੂੰ ਵੀ ਧਮਕੀ ਆਈ ਆ, ਉਹਨਾਂ ਨੇ ਕੰਪਲੇਂਟ ਵੀ ਕੀਤੀ ਆ ਕਹਿੰਦੇ ਪੁਲਿਸ।
ਉਹ ਮੇਰੇ ਧਿਆਨ 'ਚ ਨਹੀਂ, ਮੈਂ ਲੁੱਕ ਆਫਟਰ ਕਰ ਦੇਖ ਰਿਹਾ।
ਠੀਕ।